ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਦਾ ਵਲੋਗ ਵੀ ਬਹੁਤ ਇੰਟਰਸਟਿਡ ਆ ਤੇ ਤੁਸੀਂ ਬਿਲਕੁਲ ਸਕਿਪ ਨਾ ਕਰੋ ਵਲੋਗ ਨੂੰ, ਐਂਡ ਤੱਕ ਦੇਖਿਓ ਤੇ ਵਲੋਗ ਦੇ ਨਾਲ ਐਂਡ ਤੱਕ ਬਣੇ ਰਹੋ, ਫੁੱਲ ਵੀਡੀਓ ਵਾਚ ਕਰਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ ਵਲੋਗ ਦੇ ਨਾਲ ਬਣੇ ਰਹੋ। So enjoy the vlog. Okay, bye bye.
So guys, ਮੈਂ ਕੀਤੀ ਅੱਜ ਸਾਰੇ ਘਰ ਦੀ ਸਫਾਈ, ਕਿਉਂਕਿ ਸਫਾਈ ਕਰਨਾ ਵੀ ਜ਼ਰੂਰੀ ਆ ਆਪਣੇ ਘਰਾਂ ਦੀ। ਅਤੇ ਬਰਸਾਤਾਂ ਕਾਫੀ ਹੁੰਦੀਆਂ ਰਹੀਆਂ ਅਤੇ ਬਰਸਾਤਾਂ ਦੇ ਵਿੱਚ ਟਾਈਮ ਨਹੀਂ ਲੱਗਾ ਅਤੇ ਸਫਾਈ ਨਹੀਂ ਹੋਈ। ਫਿਰ ਮੈਂ ਝਾੜ ਝੰਬ ਕੀਤਾ, ਜਾਲਾ ਤਾਂ ਮੈਂ ਰਾਤ ਹੀ ਲਾ ਲਿਆ ਸੀ, ਕਿਉਂਕਿ ਫਿਰ ਮੋਰਨਿੰਗ ਟਾਈਮ ਕਾਫੀ ਕੰਮ ਹੁੰਦੇ ਆ ਅਤੇ ਰੋਟੀ ਫਿਰ ਸਾਡੀ ਲੇਟ ਹੋ ਜਾਂਦੀ ਹੈ ਕਿਸੇ ਟਾਈਮ 'ਤੇ। ਪਰ ਅੱਜ ਵੀ ਸਾਡੀ ਰੋਟੀ ਲੇਟ ਹੋ ਗਈ ਕਾਫੀ, ਕਿਉਂਕਿ ਮੈਂ ਲਾਈਟ ਦਾ ਥੋੜ੍ਹਾ ਫਾਇਦਾ ਲੈਂਦੀ ਸੀ। ਬਾਕੀ ਕੋਲ ਵਗੈਰਾ ਵੀ ਮਤਲਬ ਆਉਂਦੀਆਂ ਸੀ ਵਿੱਚ, ਫਿਰ ਮੈਂ ਨਹੀਂ ਅਟੈਂਡ ਕੀਤੀਆਂ, ਕਿਉਂਕਿ ਜੇ ਫੋਨ ਸੁਣਨ ਡੈ ਪਓ ਨਾ ਤਾਂ ਕੰਮ ਕੰਪਲੀਟ ਨਹੀਂ ਹੁੰਦਾ ਹੈਗਾ ਅਤੇ ਫੋਨ ਵੀ ਕਿੰਨਾ ਟਾਈਮ ਫਿਰ ਬਣਾ ਦਿੰਦਾ ਵਾ। ਇਸ ਕਰਕੇ ਮੈਂ ਫੋਨ ਮੈਂ ਜਿਹਨੂੰ ਵੀ ਕਿੰਨਾ ਕਰਨਾ ਸੀ, ਮੈਂ ਬਾਅਦ ਵਿੱਚ ਹੀ ਕਰਨਾ ਸੀ ਕੰਮ ਕੰਪਲੀਟ ਕਰਕੇ। ਅਤੇ ਕਿਉਂਕਿ ਮੈਂ ਫੋਨ ਨਹੀਂ ਸੁਣਦੀ ਜਦੋਂ ਵੀ ਮੈਂ ਕੰਮ 'ਚ ਰੁੱਝੀ ਹੁੰਦੀ ਹਾਂ, ਅਤੇ ਮੈਨੂੰ ਜ਼ਿਆਦਾ ਆਪਣੇ ਕੰਮ ਨਾਲ ਮਤਲਬ ਹੁੰਦਾ ਵਾ, ਕਿਉਂਕਿ ਮੈਂ ਕੰਮ 'ਚ ਇੰਟਰਸਟ ਰੱਖਦੀ ਹਾਂ ਕਿ ਆਪਣੇ ਘਰ ਨੂੰ ਸੰਭਾਲੋ, ਆਪਣਾ ਰੋਟੀ ਪਾਣੀ ਹੈ ਨਾ ਟਾਈਮ ਨਾਲ ਖਾਓ ਜਾਂ ਕਿੱਦਾਂ ਵੀ ਆ। ਪਰ ਅੱਜ ਬਹੁਤ ਵੱਡੀ ਗਲਤੀ ਹੋ ਗਈ, ਅੱਜ ਬਹੁਤ ਲਾਈ ਲੇਟ ਹੋ ਗਿਆ ਮੇਰਾ ਖਾਣ ਪੀਣ ਦਾ ਕੰਮ। ਅਤੇ ਫਿਰ ਮੈਂ ਬੈਡਰੂਮਾਂ ਦੀ ਸਫਾਈ ਕੀਤੀ। ਮੈਂ ਪਹਿਲਾਂ ਤਾਂ ਬੱਤੀ ਦਾ ਲਾਭ ਲਿਆ, ਮੈਂ ਕਿਹਾ ਚਲੋ ਮਸ਼ੀਨ ਲਗਾ ਲੈਂਦੇ ਹਾਂ ਕੱਪੜਿਆਂ ਵਾਲੀ। ਫਿਰ ਮੈਂ ਮਸ਼ੀਨ 'ਚ ਕੱਪੜੇ ਪਾ ਆਈ ਸੀ ਬਾਥਰੂਮ ਦੇ ਵਿੱਚ ਰੱਖ ਕੇ, ਅਤੇ ਫਿਰ ਮੈਂ ਉਸ 'ਚ ਕੱਪੜੇ ਪਾ ਕੇ ਫਿਰ ਮੈਂ ਇੱਥੇ ਬੈਡਰੂਮਾਂ ਦੀ ਸਫਾਈ ਕਰਨ ਡੈ ਪਈ। ਮੈਂ ਚਲੋ ਸਫਾਈ ਕਰ ਲੈਂਦੇ ਹਾਂ ਅਤੇ ਉਹਨਾਂ ਟਾਈਮ ਫਿਰ ਹੈ ਨਾ ਕੱਪੜੇ ਧੋਤੇ ਜਾਣਗੇ, ਅਤੇ ਨਾਲੋਂ ਨਾਲ ਮੈਂ ਫਿਰ ਫਿਰ ਮਸ਼ੀਨ ਵੱਲ ਚਲ ਜਾਂਦੀ ਹਾਂ, ਫਿਰ ਬੈਡਰੂਮਾਂ 'ਚ ਆ ਜਾਂਦੀ ਹਾਂ ਸਫਾਈ ਕਰਨ। ਅਤੇ ਇਹ ਜਿਹੜੇ ਮੈਂ ਫਲਾਵਰ ਫੜੇ ਹੋਏ ਸੀ ਨਾ, ਇਹ ਮੇਰੇ ਡੈਡੀ ਜੀ ਨੇ ਮੈਨੂੰ ਦਿੱਤੇ ਸੀ, ਉਦੋਂ ਲੈ ਕੇ ਆਏ ਸੀ ਨਵੇਂ ਨਵੇਂ, ਪਰ ਹੁਣ ਖਰਾਬ ਹੋ ਗਏ, ਪਰ ਮੇਰਾ ਸੁੱਟਣ ਨੂੰ ਦਿਲ ਨਹੀਂ ਕਰਦਾ, ਮੈਂ ਇਸ ਕਰਕੇ ਧੋ ਕੇ ਫਿਰ ਤੋਂ ਰੱਖ ਲੈਂਦੀ ਹਾਂ। ਅਤੇ ਇਵੇਂ ਫਿਰ ਮੈਂ ਬੈਡਰੂਮਾਂ ਦੀ ਸਫਾਈ ਕੀਤੀ। ਅਤੇ ਮੈਂ ਤੋਂ ਸਵੇਰ ਤੋਂ ਹੀ ਮੈਂ ਮਤਲਬ ਰਾਤ ਤੋਂ ਹੀ ਮੈਂ ਇਹ ਕੰਮ ਸੋਚ ਲਿਆ ਸੀ ਕਿ ਮੈਂ ਮੋਰਨਿੰਗ ਟਾਈਮ ਆਪਣੇ ਘਰ ਦੀ ਸਫਾਈ ਕਰਨੀ ਆ, ਕਿਉਂਕਿ ਮੈਨੂੰ ਬਹੁਤ ਖਿਝ ਚੜ੍ਹਦੀ ਹੈ ਜਦੋਂ ਗੰਦ ਪਿਆ ਹੋਵੇ। ਅਤੇ ਫਿਰ ਤੁਹਾਨੂੰ ਪਤਾ ਵਾ ਅੱਜ ਕੱਲ੍ਹ ਚੂਹੇ ਵੜ ਜਾਣ, ਕੋਹੜ ਕਿੱਲੀਆਂ ਹੋਣ, ਛਿਪਕਲੀਆਂ ਨੇ ਤਾਂ ਇੰਨਾ ਗੰਦ ਪਾਇਆ ਸੀ ਨਾ, ਕੋਈ ਕਹਿਣ ਦੀ ਗੱਲ ਨਹੀਂ। ਫਿਰ ਮੈਂ ਸਾਰੀਆਂ ਬਾੜੀਆਂ ਦੀ ਝਾੜ ਝੰਬ ਕੀਤੀ, ਛਿਪਕਲੀਆਂ ਨੇ ਜੋ ਗੰਦ ਪਾਇਆ ਸੀ ਅਤੇ ਉਹ ਸਾਰਾ ਹੀ ਉਹਨਾਂ ਦਾ ਸਮੇਟਿਆ ਮੈਂ। ਅਤੇ ਇੱਥੇ ਵੇਖੋ ਤੁਸੀਂ ਕਿੰਨਾ ਕੂੜਾ। ਮੈਂ ਮੇਨ ਮੇਨ ਜਿਹੜੀਆਂ ਚੀਜ਼ਾਂ ਸੀ ਉਹ ਚੁੱਕ ਰਹੀ ਸੀ, ਕਿਉਂਕਿ ਵਿੱਚ ਦਵਾਈਆਂ ਦਵਾਈਆਂ ਵੀ ਮੇਰੇ ਕੋਲ ਥੱਲੇ ਡਿੱਗ ਗਈਆਂ ਸੀ, ਉਹ ਮੈਂ ਵਿੱਚੋਂ ਕੱਢੀਆਂ। ਅਤੇ ਮੈਂ ਕੋਈ ਇੰਪੋਰਟੈਂਟ ਪਰਚੀ ਨਾ ਕੋਈ ਹੋਵੇ, ਉਹ ਵੀ ਮੈਂ ਵੇਖ ਵੇਖ ਕੇ ਡਈ ਸੀ ਚੁੱਕਣ। ਅਤੇ ਤੁਹਾਨੂੰ ਪਤਾ ਜਦੋਂ ਸਾਡੇ ਘਰ ਚੂਹੇ ਵੜ ਜਾਂਦੇ ਨਾ, ਆਪਾਂ ਤਾਂ ਕੁੱਟ ਕੁੱਟ ਕੇ ਬੇਹਾਲ ਕਰ ਦਿੰਦੇ ਚੂਹਿਆਂ ਨੂੰ। ਅਤੇ ਨਾ ਤਾਂ ਅਸੀਂ ਚੂਹੇ ਬਰਦਾਸ਼ਤ ਕਰਦੇ, ਨਾ ਅਸੀਂ ਕੋਹੜ ਕਿੱਲੀਆਂ। ਅਤੇ ਛਿਪਕਲੀਆਂ ਦਾ ਵੀ ਅਸੀਂ ਬੰਦੋਬਸਤ ਕੀਤਾ ਸੀ ਪੱਕਾ। ਅਤੇ ਉਹ ਤੁਹਾਨੂੰ ਪਤਾ ਹੈ ਨਾ, ਉਹ ਜਿਹੜੇ ਕਣਕ ਦੇ ਛਿੱਟੇ ਹੁੰਦੇ ਆ, ਉਹਨਾਂ ਨੂੰ ਬੰਨ੍ਹ ਕੇ ਟੰਗੋ ਨਾ ਕਿਤੇ ਵੀ, ਅਤੇ ਛਿਪਕਲੀਆਂ ਬਹੁਤ ਘੱਟ ਆਉਂਦੀਆਂ ਵਾ, ਕਈ ਵਾਰ ਤਾਂ ਡਰ ਕੇ ਚਲ ਜਾਂਦੀਆਂ ਵਾ। ਅਤੇ ਉਦੋਂ ਦੇ ਮੈਂ ਬੰਨ੍ਹ ਕੇ ਟੰਗੇ ਹੋਏ ਸੀ ਅਤੇ ਉਹਦੇ ਨਾਲ ਬੜਾ ਫਰਕ ਪਿਆ ਸੀ ਛਿਪਕਲੀਆਂ ਦਾ, ਨਹੀਂ ਤਾਂ ਇੰਨਾ ਗੰਦ ਪਾਉਂਦੀਆਂ ਹੁੰਦੀਆਂ ਸੀ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ। ਅਤੇ ਤੁਸੀਂ ਜ਼ਰੂਰ ਵਲੋਗ ਦੇਖਿਆ ਕਰੋ, ਤੁਹਾਨੂੰ ਮੋਟੀਵੇ ਇਹਦੇ ਵਿੱਚ ਜ਼ਰੂਰ ਵੀਡੀਓ ਦੀ ਵੇਖਣ ਨੂੰ ਮਿਲਣਗੀਆਂ। ਅਤੇ ਸਾਡੇ ਵਲੋਗ ਦੇ ਨਾਲ ਹਮੇਸ਼ਾ ਬਣੇ ਰਿਹਾ ਕਰੋ। ਅਤੇ ਬਾਕੀ ਫਿਰ ਮੈਂ ਝਾੜੂ ਲਾਉਂਦੀ ਲਾਉਂਦੀ ਨਾਲੇ ਤਾਂ ਸੋਚ ਰਹੀ ਸੀ ਕਿ ਹੁਣ ਬਾਹਰ ਬਾਹਰ ਵੀ ਝਾੜੂ ਲਾਉਣ ਵਾਲਾ, ਬਾਹਰ ਵੀ ਕਾਫੀ ਗੰਦ ਪਿਆ ਸੀ ਕਿਉਂਕਿ ਹਨੇਰੀ ਆਈ ਸੀ ਅਤੇ ਪੱਤੇ ਪੁੱਤੇ ਗਿਰੇ ਸੀ। ਅਤੇ ਇੱਧਰ ਮੈਂ ਕਿਚਨ ਦੀ ਸਫਾਈ ਕਰਨ ਡੈ ਪਈ। ਕਿਚਨ 'ਚ ਤਾਂ ਮੈਂ ਉਹ ਜਾਲੀ ਜਿਹੜੀ ਜਿੱਥੇ ਮਤਲਬ ਪੱਖਾ ਲੱਗਦਾ, ਉੱਥੇ ਤਾਂ ਬਹੁਤ ਕੋਹੜ ਕਿੱਲੀਆਂ ਨੇ ਗੰਦ ਪਾਇਆ ਸੀ। ਫਿਰ ਉਹ ਮੈਂ ਝਾੜ ਝੰਬ ਕੀਤੀ, ਉਹ ਫਿਰ ਮੈਂ ਬਾਹਰ ਹੂੰਝ ਕੇ ਬਾਹਰ ਸੁੱਟਿਆ। ਅਤੇ ਬਹੁਤ ਮਤਲਬ ਪਰੇਸ਼ਾਨ। ਇੱਕ ਤਾਂ ਤੁਹਾਨੂੰ ਪਤਾ ਹੀ ਹੈ ਹੈ ਨਾ, ਜਨਾਨੀਆਂ ਦਾ ਤਾਂ ਕੰਮ ਆ ਸਫਾਈ ਕਰਨੀ, ਘਰ ਨੂੰ ਸੰਭਾਲਣਾ, ਅਤੇ ਚਾਹੀਦਾ ਵੀ ਆ ਕਿਉਂਕਿ ਘਰ ਦੀ ਸਫਾਈ ਵੀ ਜ਼ਰੂਰੀ ਹੁੰਦੀ ਆ। ਫਿਰ ਮੈਂ ਝਾੜੂ ਲਾਉਂਦੀ ਲਾਉਂਦੀ ਬਾਹਰ ਤੱਕ ਚਲ ਗਈ। ਬਾਹਰ ਮੈਂ ਹਾਂ ਝਾੜੂ ਲਗਾ ਕੇ ਫਿਰ ਮੈਂ ਬਾਹਰ ਰੱਖਤਾ। ਫਿਰ ਮੈਂ ਕੂੜਾ ਚੁੱਕਿਆ। ਫਿਰ ਇੱਧਰ ਮੈਂ ਆਈ ਮਸ਼ੀਨ, ਕੱਪੜੇ ਲਾਏ ਸੀ, ਕੱਪੜੇ ਮਸ਼ੀਨ 'ਚ ਸੁੱਟੇ ਸੀ, ਫਿਰ ਮੈਂ ਕੱਪੜੇ ਧੋਣ ਡੈ ਪਈ। ਲਓ ਜੀ, ਕੱਪੜਿਆਂ ਨੇ ਤਾਂ ਕਰਤੀ ਹੱਲਾਸ਼ੇਰੀ। ਛੇਤੀ ਛੇਤੀ ਕੱਪੜੇ ਧੋ ਕੇ ਮੈਂ ਉਹ ਫਟਾਫਟ ਕੱਪੜੇ ਧੋਣ ਡੈ ਪਈ। ਲਓ ਜੀ, ਕੱਪੜਿਆਂ ਦਾ ਤਾਂ ਹੋ ਗਿਆ ਖਾਤਮਾ। ਫਟਾਫਟ ਮੈਂ ਕੱਪੜੇ ਕਲੀਨ ਕੀਤੇ ਅਤੇ ਮੈਂ ਘਰ ਦੀ ਸਫਾਈ ਕੰਪਲੀਟ ਕੀਤੀ ਅਤੇ ਬਸ ਇਹੋ ਰਹਿ ਗਏ ਸੀ, ਕੱਪੜੇ ਰਹਿ ਗਏ ਸੀ। ਅਤੇ ਕੱਪੜੇ ਮੈਂ ਹੌਲੀ ਹੌਲੀ ਨਾਲੇ ਕੋਠੇ 'ਤੇ ਪਾਈ ਜਾਣ ਡਈ ਸੀ ਅਤੇ ਇੰਨਾ ਮੇਰੇ ਕੋਲ ਨਹੀਂ ਹੋ ਸਕਿਆ ਕਿ ਮੈਂ ਕੋਠੇ 'ਤੇ ਵੀਡੀਓ ਬਣਾ ਸਕਾਂ, ਅਤੇ ਕਿਉਂਕਿ ਟਾਈਮ ਕਾਫੀ ਹੋ ਗਿਆ ਸੀ।
ਤੈਨੂੰ ਕਿਹਾ ਸੀ ਭੰਗੜਾ ਪਾ, ਪਾਉਂਦਾ ਨੀ।
ਮੈਨੂੰ ਰੋਟੀ ਦੀ ਫਿਕਰ ਸੀ ਕਿ ਰੋਟੀ ਵੀ ਬਣਾਉਣੀ ਆ, ਅਤੇ ਫਿਰ ਮੈਂ ਰੋਟੀ ਦਾ ਵੀ ਬੰਦੋਬਸਤ ਕਰਨਾ ਸੀ।
ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਮੈਂ ਕੀਤੀ ਆ ਘਰ ਦੀ ਪੂਰੀ ਸਫਾਈ, ਜਾਲੇ ਜੂਲੇ ਲਾਏ ਸੀ, ਮੈਂ ਪੂਰਾ ਮਤਲਬ ਘਰ ਕਲੀਨ ਕੀਤਾ ਸੀ। ਤੇ ਤੁਹਾਨੂੰ ਪਤਾ ਹੀ ਹੈ ਨਾ, ਸਫਾਈ ਕਰਨੀ ਵੀ ਬਹੁਤ ਜ਼ਰੂਰੀ ਹੈ ਘਰ ਦੀ। ਤੇ ਫਿਰ ਮੈਂ ਮਸ਼ੀਨ 'ਚ ਕੱਪੜੇ ਪਾਏ, ਉਹ ਧੋਤੇ ਤੇ ਫਰਿੱਜ ਸਾਫ਼ ਕੀਤੀ। ਫਰਿੱਜ ਵੀ ਬਹੁਤ ਗੰਦੀ ਹੋਈ ਸੀ ਕਾਫੀ ਟਾਈਮ ਦੀ। ਤੇ ਕਰਦੇ ਰਹੀਦਾ ਵਾ, ਲੇਕਿਨ ਹੈ ਨਾ ਬੱਚਿਆਂ ਕੋਲ ਕਦੇ ਕੋਈ ਚੀਜ਼ ਡੁੱਲ ਜਾਂਦੀ ਹੈ, ਕਦੇ ਕੋਈ ਤੇ ਫਿਰ ਉਹਦੇ ਨਾਲ ਗੰਦ ਪੈ ਜਾਂਦਾ ਫਰਿੱਜ 'ਚ, ਤੇ ਉਹ ਫਿਰ ਸਾਨੂੰ ਸਾਫ਼ ਕਰਨੀ ਪਈ, ਉਹ ਕੀਤੀ।
ਕੀਤੀ ਫਿਰ ਫਰਿੱਜ ਦੀ ਸਫਾਈ, ਫਰਿੱਜ ਵੀ ਕਾਫੀ ਗੰਦੀ ਸੀ। ਫਿਰ ਮੈਂ ਫਰਿੱਜ ਨੂੰ ਵੀ ਸਾਫ਼ ਕੀਤਾ, ਧੋਤਾ ਫਰਿੱਜ ਨੂੰ।
ਤੇ ਮਤਲਬ ਪੂ ਪੂਰੀ ਘਰ ਦੀ ਸਫਾਈ ਕੀਤੀ ਸੀ। ਤੇ ਮਤਲਬ ਅੱਜ ਤਾਂ ਕਾਫੀ ਟਾਈਮ ਲੱਗ ਗਿਆ ਮੈਨੂੰ ਤੇ ਤੇ ਰੋਟੀ ਸਾਡੀ ਹੋ ਗਈ ਲੇਟ। ਤੇ ਹੁਣ ਅਸੀਂ ਬਣਾ ਰਹੇ ਹਾਂ ਰੋਟੀ। ਹੁਣ ਮੈਂ ਆਲੂਆਂ ਦੀ ਸਬਜ਼ੀ ਬਣਾਵਾਂਗੀ ਤੇ ਨਾਲ ਬਣਾਵਾਂਗੀ ਫੁਲਕੇ। ਤੇ ਓਨਾ ਟਾਈਮ ਉਹ ਪੱਠੇ ਵੱਢਣ ਗਏ ਆ, ਪੱਠੇ ਵੱਢ ਕੇ ਜਦੋਂ ਆ ਜਾਣਗੇ ਤੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਰੋਟੀ ਤਿਆਰ ਬਣਾ ਕਰ ਦਾਂਗੀ। ਤੇ ਤੁਸੀਂ ਵਲੋਗ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ, ਤੇ ਜਿਹੜੇ ਨਿਊ ਨੇ ਉਹ ਕਰ ਲੈਣ ਮੇਰੇ ਵੀਰ ਭੈਣਾਂ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹ ਸਾਡੇ ਵਲੋਗ ਦੇ ਨਾਲ ਡੇਲੀ ਬਣਿਆ ਬਣੇ ਰਿਹਾ ਕਰੋ। ਹਾਂ, ਕਿਸੇ ਟਾਈਮ ਵਲੋਗ ਰਹਿ ਜਾਂਦਾ ਵਾ ਕਿਉਂਕਿ ਹੈ ਨਾ ਤੇ ਘਰ ਦੇ ਵਿੱਚ ਕੋਈ ਗੈਸਟ ਆ ਜਾਏ ਜਾਂ ਕੋਈ ਆ ਜਾਏ ਤੇ ਫਿਰ ਇਕੱਲੇ ਬੰਦੇ ਲਈ ਮੁਸ਼ਕਲ ਹੋ ਜਾਂਦਾ ਵਾ, ਕਿਉਂਕਿ ਕੰਮ ਵੀ ਕਰਨਾ ਹੁੰਦਾ ਘਰ ਦਾ ਤੇ ਹੱਥ ਵਟਾਉਣ ਵਾਲਾ ਨਹੀਂ ਕੋਈ ਹੈਗਾ। ਤੇ ਇਕੱਲੇ ਹੀ ਅਸੀਂ ਮਤਲਬ ਰੋਟੀ ਪਾਣੀ ਇਕੱਲੇ ਬਣਾਉਣਾ, ਸਭ ਕੁਝ ਇਕੱਲੇ ਕਰਨਾ, ਤੇ ਇਹਦੇ ਕਰਕੇ ਥੋੜ੍ਹਾ ਵਲੋਗ ਵੀ ਲੇਟ ਹੋ ਜਾਂਦਾ ਵਾ। ਹਾਂ, ਜਿੰਨਾ ਕੁ ਸਾਡੇ ਕੋਲ ਬਣਦਾ ਅਸੀਂ ਬਣਾ ਕੇ ਹੈ ਨਾ ਅਪਲੋਡ ਕਰ ਦਿੰਦੇ ਹਾਂ। ਬਾਕੀ ਤੁਸੀਂ ਵਲੋਗ ਦੇ ਨਾਲ ਬਣੇ ਰਿਹਾ ਕਰੋ, ਵਧੀਆ ਵਧੀਆ ਵਲੋਗ ਆਇਆ ਕਰਨਗੇ। ਬਸ ਤੁਸੀਂ ਦਿਲੋਂ ਸਪੋਰਟ ਕਰੋ ਆਪਣੀ ਭੈਣ ਨੂੰ। ਤੇ ਸਪੋਰਟ ਤੋਂ ਬਿਨਾਂ ਮੈਂ ਨਹੀਂ, ਮੈਂ ਬਾਰ ਬਾਰ ਇਹੋ ਗੱਲ ਕਹਿੰਦੀ, ਸਪੋਰਟ ਤੋਂ ਬਿਨਾਂ ਨਹੀਂ ਕਾਮਯਾਬ ਹੋ ਸਕਦੀ। ਤੇ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਤੇ ਕਮੈਂਟ ਆਪਣੀ ਭੈਣ ਨੂੰ ਛੋਟਾ ਜਿਹਾ ਕਰਿਆ ਕਰੋ। ਤੇ ਕਮੈਂਟ ਤੋਂ ਮੈਨੂੰ ਮੋਟੀਵ ਥੋੜ੍ਹੀ ਮਿਲਦੀ ਆ। ਬਾਕੀ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੀ ਤੇ ਤੁਸੀਂ ਜ਼ਰੂਰ ਸਾਡੇ ਵਲੋਗ ਦੇਖਿਆ ਕਰੋ।
ਅਤੇ ਕਿਉਂਕਿ ਹੈ ਨਾ ਅਸੀਂ ਜਦੋਂ ਵੀ ਕੋਈ ਸਕਸੈਸਫੁਲ ਹੋਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਟਾਈਮ ਲੱਗਦਾ ਵਾ, ਹੈ ਨਾ, ਟਾਈਮ ਲੱਗਦਾ ਵਾ ਕਿਸੇ ਵੀ, ਹੈ ਨਾ, ਜਾਂ ਸ਼ੋਪ ਖੋਲ੍ਹੋ, ਕੋਈ ਦੁਕਾਨ ਖੋਲ੍ਹੋ, ਹੈ ਨਾ, ਅਤੇ ਉਹ ਵੀ ਚਲਾਉਣ 'ਤੇ ਥੋੜ੍ਹਾ ਟਾਈਮ ਲੱਗਦਾ ਵਾ। ਅਤੇ ਬਸ ਟਾਈਮ ਆ, ਬਾਕੀ ਪਰਮਾਤਮਾ ਦੇ ਹੱਥ ਵਿੱਚ ਆ, ਹੈ ਨਾ, ਕਿ ਕਾਮਯਾਬ ਹੋਵਾਂਗੇ ਜਾਂ ਕਿੱਦਾਂ ਵਾ। ਅਤੇ ਬਾਕੀ ਮੈਨੂੰ ਪੂਰੀ ਆਸ ਆ, ਪੂਰੀ ਉਮੀਦ ਆ ਕਿ ਤੁਸੀਂ ਹਮੇਸ਼ਾ ਸਾਥ ਦਿਓਗੇ ਅਤੇ ਸਾਥ ਦਿੰਦੇ ਰਹੋ ਅਤੇ ਤੁਹਾਡੀ ਬਹੁਤ ਸਪੋਰਟ ਆ ਮੈਨੂੰ। ਅਤੇ ਜਲਦੀ ਜਲਦੀ ਮੇਰਾ ਚੈਨਲ ਮੋਨੋਟਾਈਜ਼ ਹੋ ਜੇ ਅਤੇ ਮੈਂ ਜਲਦੀ ਜਲਦੀ ਗਰੋ ਕਰਾਂ ਅਤੇ ਤੁਹਾਡਾ ਦਿਲੋਂ ਸਤਿਕਾਰ ਕਰਾਂ, ਲਾਈਵ ਦੇ ਵਿੱਚ ਆ ਕੇ ਮੈਂ ਤੁਹਾਡਾ ਨਾਮ ਲਵਾਂ, ਮਤਲਬ ਸਾਰਿਆਂ ਨੂੰ ਰਿਸਪੈਕਟ ਕਰਾਂ, ਰਿਸਪੈਕਟ ਦੇਵਾਂ। ਸੋ ਪਲੀਜ਼ ਜਲਦੀ ਜਲਦੀ ਮੇਰਾ ਮੈਨੂੰ ਮੇਰਾ ਚੈਨਲ ਸ਼ੇਅਰ ਕਰ ਦਿਆ ਕਰੋ ਉਸੇ ਟਾਈਮ ਜਦੋਂ ਤੁਸੀਂ ਵਲੋਗ ਦੇਖਦੇ ਹੋ, ਸ਼ੇਅਰ ਕਰ ਦਿਆ ਕਰੋ ਨਾਲ। ਬਾਕੀ ਮੈਂ ਲਾਈਵ ਜ਼ਰੂਰ ਆਉਂਦੀ ਹਾਂ, ਤੁਸੀਂ ਲਾਈਵ ਦੇ ਵਿੱਚ ਵੀ ਮੈਨੂੰ ਸਵਾਲ ਜਵਾਬ ਕਰ ਸਕਦੇ ਹੋ ਅਤੇ ਮੈਂ ਲਾਈਵ ਵੀ ਆਉਂਦੀ ਹਾਂ YouTube 'ਤੇ, ਅਤੇ ਤੁਸੀਂ ਜ਼ਰੂਰ ਉੱਥੇ ਵੀ ਕਮੈਂਟ ਕਰ ਸਕਦੇ ਹੋ। ਬਾਕੀ ਮੇਰੀ ਇੰਸਟਾਗ੍ਰਾਮ ਦੀ I D ਵੀ ਆ, ਉਹਨੂੰ ਵੀ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਅਤੇ ਜੇ ਕਿਸੇ ਨੇ ਲਿੰਕ ਪੁੱਛਣਾ ਹੋਵੇ ਇੰਸਟਾਗ੍ਰਾਮ ਦਾ ਤਾਂ ਉਹ ਮੈਂ ਤੁਹਾਨੂੰ ਲਾਈਵ ਦੇ ਵਿੱਚ ਦੱਸ ਦਾਂਗੀ ਅਤੇ ਤੁਸੀਂ ਵੇਖ ਲਿਓ ਲਾਈਵ ਦੇ ਵਿੱਚ। ਅਤੇ ਸੋ ਤੁਸੀਂ ਵਲੋਗ ਦੇ ਨਾਲ ਬਣੇ ਰਹੋ। ਅਤੇ ਅੱਜ ਮੈਂ ਬਣਾ ਰਹੀ ਹਾਂ ਹੁਣ ਆਲੂਆਂ ਦੀ ਸਬਜ਼ੀ ਅਤੇ ਫਟਾਫਟ ਕੰਮ ਕਰ ਲਈਏ ਕਿਉਂਕਿ ਭੁੱਖ ਵੀ ਸਾਰਿਆਂ ਨੂੰ ਲੱਗੀ ਹੋਣੀ ਇਹਨਾਂ ਨੂੰ, ਕਿਉਂਕਿ ਅੱਜ ਮੇਰੀ ਰੋਟੀ ਹੋ ਗਈ ਲੇਟ ਕਿਉਂਕਿ ਮੈਂ ਸਫਾਈ ਵੱਲ ਹੋ ਗਈ ਨਾ। ਅਤੇ ਤੁਹਾਨੂੰ ਪਤਾ ਹੀ ਹੈ ਨਾ, ਫਿਰ ਲਾਈਟ ਚਲ ਜਾਂਦੀ ਆ, ਫਿਰ ਲਾਈਟ ਦੇ ਕਰਕੇ ਮੈਨੂੰ ਸਵੇਰੇ ਸਵੇਰੇ ਸਫਾਈ ਕਰਨੀ ਪੈਂਦੀ ਆ, ਕੱਪੜੇ ਵਗੈਰਾ ਧੋਣੇ ਪੈਂਦੇ ਆ। ਲਾਈਟ ਦਾ ਕੋਈ ਮਤਲਬ ਕੋਈ ਪਤਾ ਨਹੀਂ, ਕੋਈ ਭਰੋਸਾ ਨਹੀਂ, ਲਾਈਟ ਕਿਹੜੇ ਵੇਲੇ ਚਲ ਜਾਂਦੀ ਆ। ਇਸ ਕਰਕੇ ਫਿਰ ਟਾਈਮ ਨਾਲ ਹੀ ਕੰਮ ਨਿਬੇੜਨਾ ਪੈਂਦਾ ਵਾ। ਬਾਕੀ ਮੈਂ ਸੱਤ ਅੱਠ ਵਜੇ ਤੱਕ ਮਤਲਬ ਡੇਲੀ ਮਤਲਬ ਡੇਲੀ ਮੈਂ ਸੱਤ ਅੱਠ ਵਜੇ ਤੱਕ ਵਿਹਲੀ ਹੋ ਜਾਂਦੀ ਹਾਂ, ਪਰ ਅੱਜ ਮੈਨੂੰ ਥੋੜ੍ਹਾ ਟਾਈਮ ਹੋ ਗਿਆ ਕਿਉਂਕਿ ਮੈਂ ਘਰ ਦੀ ਸਫਾਈ ਕੀਤੀ ਸੀ ਇਸ ਕਰਕੇ। ਅਤੇ ਕਿਉਂਕਿ ਬਰਸਾਤਾਂ ਕਾਫੀ ਹੁੰਦੀਆਂ ਰਹੀਆਂ ਅਤੇ ਉਹ ਟਾਈਮ ਨਹੀਂ ਮਿਲਿਆ ਸਫਾਈ ਕਰਨ ਦਾ, ਕਿ ਬਰਸਾਤਾਂ 'ਚ ਤੁਹਾਨੂੰ ਪਤਾ ਹੀ ਹੈ ਨਾ। ਨਹੀਂ, ਬਸ ਹੁਣ ਕੱਪੜੇ ਵਗੈਰਾ ਸੁਕਾਉਣੇ ਆ, ਉਹ ਵੀ ਮੈਂ ਕਿਸੇ ਦਿਨ ਸੁਕਾ ਲੈਣੇ ਆ ਜਿੱਦਣ ਹਰਜੋਤ ਘਰ ਹੋਇਆ, ਕਿਉਂਕਿ ਉਹ ਥੋੜ੍ਹੀ ਹੈਲਪ ਕਰਾ ਦਿੰਦਾ ਮੇਰੀ। ਅਤੇ ਕਿਉਂਕਿ ਫਿਰ ਕੋਠੇ 'ਤੇ ਚੜ੍ਹਾਉਣੇ ਹੁੰਦੇ ਕੱਪੜੇ, ਸੁਕਾਉਣੇ ਹੁੰਦੇ ਆ, ਅਤੇ ਉਹ ਵੀ ਮੈਂ ਕਿਸੇ ਦਿਨ ਟਾਈਮ ਕੱਢ ਕੇ ਸੁਕਾਵਾਂਗੀ। ਅਤੇ ਪਹਿਲਾਂ ਤਾਂ ਮੈਂ ਇਹੀ। ਅਤੇ ਬਾਕੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਸੀ, ਸਾਡਾ ਇੱਕ ਕੁੱਤਾ ਸੀ, ਸ਼ੇਰੂ ਰੱਖਿਆ ਸੀ ਨਾ ਆਪਾਂ ਡੋਗੀ, ਉਹਨੇ ਨਾ ਮਤਲਬ ਜੋ ਉਹਦੇ ਪਾਪਾ ਨੂੰ ਨਾ ਵੱਢਤਾ, ਕਾਫੀ ਮਤਲਬ ਵੱਢਿਆ ਉਹਨੇ। ਅਤੇ ਪਤਾ ਨਹੀਂ ਕੁੱਤੇ ਨੂੰ ਕੀ ਹੋ ਗਿਆ ਸੀ, ਅਤੇ ਹੁਣ ਟੀਕੇ ਵਗੈਰਾ ਅਸੀਂ ਲਗਾ ਰਹੇ ਹਾਂ ਵੈਸੇ। ਅਤੇ ਬਾਕੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿ ਭੈਣ ਤੁਹਾਡਾ ਵਲੋਗ ਕਿਵੇਂ ਦਾ ਲੱਗਦਾ। ਬਾਕੀ ਮੈਨੂੰ ਬਹੁਤ ਵਧੀਆ ਲੱਗਦਾ, ਸਾਰਿਆਂ ਨੇ ਮੈਨੂੰ ਬਹੁਤ ਵਧੀਆ ਕਮੈਂਟ ਕੀਤੇ। ਬਾਕੀ ਜਦੋਂ ਉਹ ਕਮੈਂਟ ਕਰਦੇ ਨਾ, ਮੈਨੂੰ ਥੋੜ੍ਹੀ ਮੋਟੀਵੇਟ, ਹੌਸਲਾ ਮਿਲਦਾ ਕਿ ਹਾਂ, ਕਿ ਉਹਨਾਂ ਨੂੰ ਮੇਰੇ ਵਲੋਗ ਵਧੀਆ ਲੱਗਦੇ ਪਏ ਆ ਜਾਂ ਕਿੱਦਾਂ ਵੀ ਆ, ਹੈ ਨਾ। ਅਤੇ ਕੁਝ ਭੈਣਾਂ ਵਾ, ਕੁਝ ਵੀਰ ਨੇ, ਸਾਰੇ ਕਮੈਂਟ ਵਧੀਆ ਕਰਦੇ ਨੇ ਅਤੇ ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਉਹ ਵੀ ਜਿਹੜਾ ਵੀ ਕੋਈ ਕੰਮ ਸ਼ੁਰੂ ਕਰਨ, ਉਹਨਾਂ ਨੂੰ ਹਮੇਸ਼ਾ ਕੰਮ 'ਚ ਤਰੱਕੀ ਬਖਸ਼ੇ ਪਰਮਾਤਮਾ। ਅਤੇ ਤੁਸੀਂ ਜ਼ਰੂਰ ਵਲੋਗ ਦੇ ਨਾਲ ਬਣੇ ਰਿਹਾ ਕਰੋ। ਚਲੋ ਵੀ ਹੁਣ ਅਸੀਂ ਬਣਾਵਾਂਗੇ ਸਬਜ਼ੀ ਅਤੇ ਅਜੇ ਮੈਨੂੰ ਟਾਈਮ ਲੱਗਣਾ ਲਸਣ ਵਗੈਰਾ ਛਿੱਲਣ 'ਤੇ। ਅਸੀਂ ਫਲਾਈ ਸਾਹਿਬ ਗੁਰਦੁਆਰਾ ਸਾਹਿਬ ਗਏ ਸੀ ਨਾ, ਅਤੇ ਉੱਥੇ ਰਸ਼ ਬਹੁਤ ਸੀ ਅਤੇ ਬਾਕੀ ਤੁਹਾਨੂੰ ਪਤਾ ਹੀ ਆ ਨਾ ਕਿ ਦੁਨੀਆ ਦੇ ਵਿੱਚ ਬਹੁਤ ਦੁਨੀਆ ਵਾ ਅਤੇ ਲੋਕੀ ਸਮਝ ਕੇ ਸ਼ੇਖਾਨੀਆਂ ਵੀ ਬਹੁਤ ਕਰਦੇ ਚੀਜ਼ਾਂ ਦੇ ਨਾਲ।
ਸੋ ਗਾਇਸ, ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਿਲਕੁਲ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ। ਮੋਟੀਵੇਟ ਵੀਡੀਓ ਬਣਾਈ ਜਾਂਦੀ ਹੈ ਤੁਹਾਡੇ ਲਈ ਤੇ ਕੁਝ ਨਾ ਕੁਝ ਹਮੇਸ਼ਾ ਸਕਿਪ ਹੋ ਜਾਊਗਾ, ਤੁਹਾਡੇ ਲਈ ਰਹਿ ਜਾਊਗਾ ਤੇ ਤੁਸੀਂ ਅਗਲਾ ਵਲੋਗ ਤੁਹਾਡੇ ਲਈ ਜਲਦੀ ਤੋਂ ਜਲਦੀ ਆਏਗਾ।
ਇਹ ਨਹੀਂ ਆ ਵੀ ਸਭ ਦੇ ਨਾਲ ਕਿਸੇ ਨੇ ਸ਼ੇਰ ਗਾਂਹ ਪਿਛਾਂਹ ਕਦਮ ਦੇ ਵੀ ਹੈ ਨਾ ਉਹਨਾਂ ਨੇ ਖਰਚ ਡੇਢ ਡੇਢ ਸੌ ਕਿੰਨਾ ਸੀ, ਕਿਲੋਮੀਟਰ ਤੋਂ ਵੱਧ ਤੁਰ ਕੇ ਆਏ ਸੀ ਆਪਾਂ ਅਤੇ ਸਾਨੂੰ ਰਾਤ ਹੋਣੇ ਲੱਗੀ ਸੀ।
ਇਸ ਦਾ ਇਹਦਾ ਦੂਸਰਾ ਪਾਰਟ ਆਏਗਾ ਕਿਉਂਕਿ ਇਹ ਫਸਟ ਪਾਰਟ ਆ ਤੇ ਇਹ ਜ਼ਿਆਦਾ ਲੰਬੀ ਵੀਡੀਓ ਹੋ ਜਾਣੀ ਸੀ, ਇਸ ਕਰਕੇ ਮੈਨੂੰ ਸੈਕਿੰਡ ਪਾਰਟ ਪਾਉਣਾ ਪਏਗਾ ਕੱਲ੍ਹ ਤੇ ਮੈਂ ਕੱਲ੍ਹ ਜਲਦੀ ਤੋਂ ਜਲਦੀ ਅਪਲੋਡ ਕਰ ਦਾਂਗੀ ਜਾਂ ਸ਼ਾਮ ਤੱਕ ਹੋ ਜਾਏਗਾ ਤੇ ਸ਼ਾਮ ਤੱਕ ਕਰ ਦਾਂਗੀ। ਤੇ ਤੁਸੀਂ ਚੈਨਲ ਦੇ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਸਾਡਾ ਚੈਨਲ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਬਿਲਕੁਲ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ।
ਸੋ ਵਲੋਗ ਦੇ ਨਾਲ ਬਣੇ ਰਹੋ।
Bye bye.
Thank you.